Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ੂਗਰ ਮਿਲ ਪਨਿਆੜ ਦੀ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਚੇਅਰਮੈਨ ਦੀ ਕੁਰਸੀ ਦਾ ਅੱਜ ਕਾਂਗਰਸ ਪਾਰਟੀ ਦੀ ਮਲਕੀਤ ਕੌਰ ਦੇ ਸਿਰ ਤਾਜ ਸਜਿਆ ਹੈ, ਜਿਸ ਕਾਰਨ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ 'ਚ ਖੁਸ਼ੀ ਦਾ ਮਾਹੌਲ ਪਾਇਆ ਗਿਆ। ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ, ਵਿਧਾਇਕ ਬਰਿੰਦਰ ਮੀਤ ਪਾਹੜਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸੱਚਾਈ ਦੀ ਜਿੱਤ ਹੋਈ ਹੈ। ਇਸ ਮੌਕੇ ਉਹਨਾਂ ਨਵੀਂ ਚੇਅਰਪਰਸਨ ਮਲਕੀਤ ਕੌਰ ਤੋਂ ਇਲਾਵਾ ਸਮੁੱਚੀ ਕਾਂਗਰਸੀ ਲੀਡਰਸ਼ਿਪ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਤੇ ਬੋਲਦਿਆਂ ਕਾਂਗਰਸੀ ਲੀਡਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਿਸਾਨਾਂ ਅਤੇ ਆਮ ਲੋਕਾਂ ਨਾਲ ਧੋਖਾ ਕੀਤਾ ਹੈ ਅਤੇ ਲੋਕ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਗੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਤੇ ਕੋਈ ਨੌਕਰੀ ਨਹੀਂ ਦਿੱਤੀ, ਸਿਰਫ ਦਿੱਲੀ ਦੇ ਇਮਾਨਦਾਰ ਲੀਡਰਾਂ ਨੂੰ ਪੰਜਾਬ ਦਾ ਪ੍ਰਭਾਰੀ ਲਾ ਕੇ ਸਿਰਫ ਉਹਨਾਂ ਨੂੰ ਹੀ ਨੌਕਰੀ ਦਿੱਤੀ ਹੈ। ਉੱਥੇ ਹੀ ਇਸ ਮੌਕੇ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਜਾਰੀ ਫੰਡਾਂ ਦੇ ਨਾਲ ਹੀ ਮਿਲ ਦਾ ਕੰਮ ਨੇਪਰੇ ਚੜ੍ਹਿਆ ਹੈ, ਇਸ ਸਰਕਾਰ ਵੱਲੋਂ ਕੋਈ ਵੀ ਮਿਲ ਦਾ ਕੰਮ ਨਹੀਂ ਕਰਵਾਇਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਜੀ ਇਹਦੇ ਵਾਰਸ ਜਿਹੜੇ ਆ, ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ, ਉਹ ਆ ਰਹੇ ਆ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉੱਥੋਂ ਨਾ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਇਹ ਉਹ ਰੈਫਰ ਕਰਨ ਲੱਗੇ ਤੇ ਇਹ ਉੱਥੋਂ ਡਰਦਾ ਹੀ ਜਿਹੜਾ ਵਾ ਉੱਥੋਂ ਆਪਣੇ ਆਪ ਹੀ ਉਹ ਉੱਥੋਂ ਆ ਗਿਆ। ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਇਤਲਾਹ ਮਿਲੀ ਹੈ ਵੀ ਇੱਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਜੇ ਨਹੀਂ ਹੈ।
ਕੀ ਕਾਰਵਾਈ ਕਰ ਰਹੇ ਅੱਗੇ?
ਕਾਰਵਾਈ ਉਹਨਾਂ ਨੂੰ ਪ- ਪ- ਪਰਿਵਾਰ ਤੇ ਡਿਪੈਂਡ ਕਰਦਾ, ਇਹਦੇ ਮਾਲਕਾਂ ਤੇ। ਜੋ ਆ ਰਹੇ ਨੇ, ਅਸੀਂ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ।
ਮੁਹੱਲਾ ਵਾਸੀ ਕਹਿ ਰਹੇ ਸੀ ਸਾਨੂੰ ਕਿ ਇਹ ਨਸ਼ੇ ਕਰਦਾ ਸੀ, ਟੀਕੇ ਲਗਾਉਂਦਾ ਸੀ ਆਪਣੇ ਆਪ।
ਵੇਖੋ ਜੀ, ਬੀਤੇ ਸਮੇਂ ਦੌਰਾਨ ਭਾਵੇਂ ਕੋਈ ਕਰਦਾ ਹੀ ਹੋਵੇ, ਪਰ ਲੇਕਿਨ ਐਟ the support ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੋਈ।
ਹੂੰ ਹੂੰ
ਇਹਦੇ ਹੁਣ ਹੈ ਤੇ ਦਾਖਲ ਹੀ ਸੀ।
ਠੀਕ।